ਇਹੋ ਜਿਹਾ ਪਾਣੀ ਲੋਕਾਂ ਨੂੰ ਆ ਰਿਹਾ ਸੀਗਾ ਪੀਣ ਵਾਲਾ। ਸਾਡੇ ਕੋਲੇ ਜਲ ਸਰੋਤ ਮੰਤਰੀ ਹੋਵੇ, ਵਾਟਰ ਰਿਸੋਰਸਸ ਦਾ ਮੰਤਰੀ ਸਾਡੇ ਹਲਕੇ ਦਾ ਹੋਵੇ ਤੇ ਸਾਡੇ ਲੋਕਾਂ ਨੂੰ ਆਹ ਵਾਟਰ ਰਿਸੋਰਸ ਮਿਲ ਰਿਹਾ ਹੋਵੇ ਤਾਂ ਸ਼ਰਮ ਹੋਣੀ ਚਾਹੀਦੀ ਹੈ ਸਾਨੂੰ। ਦੱਸੋ ਯਾਰ,
ਆਹ ਦੇਖੋ, ਨਾਲੀ ਨਹੀਂ ਕੱਢਣਾ ਆ, 3-4 ਮਹੀਨੇ ਹੋ ਗਏ।
3-4 ਮਹੀਨੇ ਹੋ ਗਏ ਹੈ,
ਹਾਂਜੀ ਹਾਂਜੀ।
900 TDS ਹੈ ਜੀ ਸਿਰ ਦੇ, ਜਿਹੜਾ ਅਸੀਂ ਪਾਣੀ ਹੁਣ ਤੱਕ ਵਰਤਦੇ ਆਏ ਆ, ਜਿਹੜਾ ਵਾਲਾਂ ਨੂੰ ਵੀ ਚਿੱਟਾ ਕਰ ਰਿਹਾ।
900 TDS।
ਇਹਦਾ ਨਾਲਾ ਪਵਾਤਾ ਜੀ।
ਹਾਂਜੀ ਹਾਂਜੀ,
ਇਹ ਨਾਲੀ ਇੱਕ ਫੁੱਟ ਚਲੀ ਅਸੀਂ ਨੂੰ ਸਾਡੇ ਤਾਂ ਪੰਜਾਬ 'ਚ ਪਾਣੀ ਖੜਦਾ, ਉੱਤੇ ਮਾਰਕੀਟ ਕੋਈ ਨਹੀਂ ਲਵੇ, ਕੱਢਣਾ ਪਾਣੀ ਖੜਿਆ ਹੁਣ ਮੇਰੇ ਨਾਲ ਕਰ।
ਹਾਂ ਹਾਂ
ਜਿਸ ਦਿਨ ਮੀਂਹ ਆਇਆ, ਉਦਣ ਦੇਖਿਓ ਨਜ਼ਾਰਾ ਇਸ ਚੀਜ਼ ਦਾ।
ਹਾਂ,
ਹਾਂ, ਫਿਰ ਦੇਖੋ
ਕਿ
ਕਿਸ਼ਤੀ ਬਣ ਜਾਂਦੀ ਹੈ। ਤੁਸੀਂ ਆਹ ਦੇਖੋ ਵੀ ਕਿੰਨਾ ਕਿੰਨਾ ਕੁ ਦਰਦ ਹੈ।
ਹਾੜੇ ਵੱਢਦੇ, ਹਾੜੇ ਕੱਢਦੇ ਬਾਥਰੂਮ ਦੇ,
ਜਿੱਥੇ ਜਾਂਦੇ ਆ ਉੱਥੇ ਬੰਦੇ ਆ ਚੀਕਾਂ ਮਾਰਦੇ
ਬਾਥਰੂਮ ਪਿੱਛੇ ਮੈਂ ਉਹ ਪੁੱਟਿਆ, ਉਹ ਪੁੱਟਿਆ, ਬਾਥਰੂਮ ਲੋਕਾਂ ਪਿੱਛੇ ਬਣਾ ਦਿਓ। ਮਾਰਕੀਟ ਪੁਆਇੰਟ ਹੁਣ ਤਾਂ ਤੁਹਾਡੀ ਸਰਕਾਰ ਹੈ।
ਤੇ ਤਾਂ ਹੀ ਫਿਰ ਰਹੇ ਆ।
ਕਹਿੰਦੇ ਬੋਰ ਟੁੱਟ ਗਿਆ, ਬੋਰ ਟੁੱਟ ਗਿਆ, ਬੋਰ ਵੀ ਲੱਗੂਗਾ ਕਦੋਂ ਫਿਰ ਬੋਰ ਜਦੋਂ ਟੁੱਟ ਗਿਆ।
ਹਾਂ, 9 ਨੰਬਰ ਵਾਰਡ ਦੇ ਜਿਹੜਾ ਜਾਖਲ ਰੋਡ ਦੇ ਪਰਲੇ ਸਾਈਡ ਦੇ ਘਰ ਨੇ, ਉਹਨਾਂ ਦਾ ਅੱਜ ਨਰਕ ਬਣਿਆ ਪਿਆ ਹੈ। ਜਿਸ ਚੀਜ਼ ਲਈ ਸਪੈਸ਼ਲੀ ਮੈਨੂੰ ਕੱਲ ਸਾਰੇ ਸਾਥੀਆਂ ਦਾ ਫੋਨ ਆਇਆ, ਕਿਉਂਕਿ ਜਦੋਂ ਇਹ ਦੇਖਦੇ ਆ ਕਿ ਲੋਕਾਂ ਦੀ ਆਵਾਜ਼ ਚੱਕਣ ਲਈ ਰਾਹੁਲ ਸਿੱਧੂ ਨੂੰ ਚਾਹੇ ਰਾਤ ਨੂੰ 12 ਵਜੇ ਫੋਨ ਕਰ ਲਓ ਹਾਜ਼ਰ ਹੁੰਦਾ, ਤਾਂ ਇੱਕ ਹੱਕ ਨਾਲ ਮੈਨੂੰ ਇਹ ਕਹਿੰਦੇ ਆ ਵੀ ਯਾਰ ਸਾਡਾ ਵੀ ਆ ਕੇ ਹੱਲ ਕਰਾ ਕੇ ਜਾ। ਤੇ ਜਦੋਂ ਮੈਂ ਆਇਆ ਉਦੋਂ ਮੈਨੂੰ ਲੱਗਦਾ ਸੀ ਵੀ ਸ਼ਾਇਦ ਇੱਕ ਛੋਟਾ ਮੋਟਾ ਕੋਈ ਮੋਟਰ ਦਾ ਇਸ਼ੂ ਹੈ, ਪਰ ਆ ਕੇ ਜਦੋਂ ਦੇਖਿਆ ਇਹ ਤਾਂ ਐਡਾ ਵੱਡਾ ਬੇਵਕੂਫੀ ਕਰਕੇ ਇਹ ਲੋਕ ਨਰਕ ਭੋਗ ਰਹੇ ਨੇ। ਪਿਛਲੇ ਕਈ ਮਹੀਨਿਆਂ ਤੋਂ ਇਹ ਆ ਮਿੱਟੀ ਵਾਲਾ ਪਾਣੀ ਪੀਣ ਨੂੰ ਮਜਬੂਰ ਹੋਏ ਵੇ ਨੇ। ਕਿਉਂ? ਕਿਉਂਕਿ ਇੱਥੋਂ ਦੀ ਸ਼ਹਿਰ ਦਾ ਵਧੀਆ ਪਾਣੀ ਲੋਕਾਂ ਨੂੰ ਜਾਂਦਾ ਸੀਗਾ। ਜਦੋਂ ਆਹ ਇੱਥੇ ਪੁਲੀ ਬਣੀ ਹੈ, ਉਸ ਵੇਲੇ ਪਾਈਪ ਤੋੜ ਦਿੱਤੀ ਗਈ ਜਾਂ ਟੁੱਟ ਗਈ। ਉਦੋਂ ਬਾਅਦ ਕਿਸੇ ਨੇ ਬੋਦਰ ਨਹੀਂ ਕਰਿਆ ਵੀ ਇੰਨੇ ਘਰਾਂ ਦੀ ਦਿੱਕਤ ਬਣੂਗੀ, ਯਾਰ ਅਸੀਂ ਇਹ ਪਾਈਪ ਨੂੰ ਥੱਲੋਂ ਦੀ ਪਾਈਏ, ਉੱਤੋਂ ਦੀ ਪਾਈਏ, ਜਾਂ ਇਹਦਾ ਕੋਈ ਸਾਈਫਨ ਬਣਾਈਏ, ਕੋਈ ਹੱਲ ਕਰੀਏ। ਉਹ ਹੱਲ ਨਹੀਂ ਕਰਿਆ। ਉਹ ਪਾਈਪ ਤੇ ਗੁੱਲਾ ਠੋਕ ਕੇ ਪਾਈਪ ਪੂਰੀ ਬੰਦ ਕਰਤੀ ਤੇ ਇਹਨਾਂ ਸਾਰੇ ਘਰਾਂ ਨੂੰ ਉਹ ਮੋਟਰ ਨਾਲ ਜੋੜਤਾ, ਜੋ ਇੱਕ ਟੈਂਪਰੇਰੀ ਹੱਲ ਕਰਿਆ ਗਿਆ ਸੀਗਾ ਨਹਿਰ ਕੋਲੇ ਮੋਟਰ ਲਾ ਕੇ ਵੀ ਤਾਂ ਕਿ ਲੋਕਾਂ ਨੂੰ ਇੱਕ ਟੈਂਪਰੇਰੀ ਪਾਣੀ ਦੀ ਸਹੂਲਤ ਮਿਲਣ ਲੱਗ ਜੇ। ਉਹ ਗਾਹਾਂ ਮੋਟਰ ਦੀ ਕਿਉਂਕਿ ਮੇਨਟੇਨੈਂਸ ਨਹੀਂ ਹੋਈ ਪਿਛਲੇ ਕਈ ਸਾਲਾਂ ਤੋਂ, ਉਹ ਮੋਟਰ ਜਦੋਂ ਲੱਗੀ ਸੀ ਉਹ ਇੱਕ ਟੈਂਪਰੇਰੀ ਸੋਲੂਸ਼ਨ ਲਈ ਲੱਗੀ ਸੀ ਵੀ ਜਿੰਨਾ ਚਿਰ ਤੱਕ ਅੰਡਰਗਰਾਉਂਡ ਪਾਈਪਾਂ ਪੈ ਕੇ ਨਹਿਰ ਦਾ ਵੱਡਾ ਪਾਣੀ ਵਾਟਰ ਵਰਕਸ ਨੂੰ ਨਹੀਂ ਜਾਣਾ ਸ਼ੁਰੂ ਹੁੰਦਾ, ਉਨੀ ਦੇਰ ਤੱਕ ਚਲੋ ਇੱਧਰੋਂ ਲੋਕਾਂ ਨੂੰ ਨਹਿਰ ਰਾਹੀਂ ਮੋਟਰ ਨਾਲ ਰਾਹਤ ਮਿਲ ਜੂਗੀ। ਉਹ ਕੰਮ ਉੱਥੇ ਹੀ ਰੁਕਿਆ। ਮੇਰੀਆਂ ਪਿਛਲੀਆਂ ਵੀਡੀਓਜ਼ ਤੁਸੀਂ ਦੇਖੀਆਂ ਹੋਣੀਆਂ, ਜਿਹਦੇ ਵਿੱਚ ਮੈਂ ਬਕਾਇਦਾ ਮਿੱਟੀ ਪੱਟ ਕੇ ਪਾਈਪਾਂ ਪਈਆਂ ਦਿਖਾਤੀਆਂ ਵੀ 1 ਕਰੋੜ 78 ਲੱਖ ਰੁਪਏ ਦੀ ਲਾਗਤ ਨਾਲ ਇਹ ਨਹਿਰ ਤੋਂ ਵਾਟਰ ਵਰਕਸ ਤੱਕ ਦਾ ਅਸੀਂ ਸਾਰੀ ਪਾਈਪਾਂ ਪਾ ਚੁੱਕੇ ਹਾਂ, ਜਿਹਨੂੰ ਸਰਕਾਰ ਨੇ ਆ ਕੇ ਵੇਸਟ ਕਰਤਾ, ਉਹ ਪ੍ਰੋਜੈਕਟ ਚਲਾਇਆ ਹੀ ਨਹੀਂ, ਜਿਹਦੇ ਕਰਕੇ ਮੇਨ ਪਾਣੀ ਦੀ ਦਿੱਕਤ ਆਉਂਦੀ ਹੈ। ਸੋ ਉਹ ਜਿਹੜਾ ਟੈਂਪਰੇਰੀ ਹੱਲ ਸੀ ਉਹਨੂੰ ਹੀ ਪਰਮਾਨੈਂਟ ਬਣਾ ਕੇ ਇਹਨਾਂ ਨੂੰ ਪਾਣੀ ਦੀ ਸਪਲਾਈ ਉਧਰੋਂ ਜੋੜਤੀ, ਜਿਹਦੇ ਕਰਕੇ ਇੰਨਾ ਗੰਦਾ ਪਾਣੀ ਉੱਥੇ ਆ ਰਿਹਾ ਸੀਗਾ। ਤੇ ਉਹ ਵੀ ਥੋੜੀ ਦੇਰ ਚੱਲ ਕੇ ਉਹ ਮੋਟਰ ਵੀ ਠੱਪ ਹੋ ਗਈ, ਖਰਾਬ ਹੋ ਗਈ, ਹੱਥ ਖੜੇ ਕਰ ਗਈ, ਕਿਉਂਕਿ ਇੰਨਾ ਲੋਡ ਉਹ ਲੈ ਹੀ ਨਹੀਂ ਸਕਦੀ ਸੀ ਜਿਹਦੇ ਵਿੱਚੋਂ ਇੰਨੀ ਇੰਨੀ ਮਿੱਟੀ ਆਉਂਦੀ ਹੋਵੇ। ਹੁਣ ਇੱਕ ਮਹੀਨਾ ਹੋ ਗਿਆ, ਆਹ ਇਹੋ ਜਿਹੇ ਪਾਣੀ ਨੂੰ ਵੀ ਲੋਕ ਤਰਸੇ ਪਏ ਨੇ, ਇਹੋ ਜਿਹਾ ਪਾਣੀ ਵੀ ਨਹੀਂ ਆ ਰਿਹਾ ਇਹਨਾਂ ਕੋਲੇ, ਸਾਫ਼ ਪਾਣੀ ਤਾਂ ਕੀ ਆਉਣਾ, ਇਹਨੂੰ ਵੀ ਤਰਸੇ ਪਏ ਨੇ ਲੋਕ। ਤੇ ਮੈਂ ਅੱਜ ਜਦੋਂ ਗਿਆ ਤੇ ਮੈਂ ਜਾ ਕੇ ਪੁੱਛਿਆ, ਮੈਂ ਕਿਹਾ ਜੀ ਤੁਹਾਨੂੰ ਕੋਈ ਟੈਂਕਰਾਂ ਰਾਹੀਂ ਪਾਣੀ? ਇਹ ਕਹਿੰਦੇ ਸਾਨੂੰ ਟੈਂਕਰ ਰਾਹੀਂ ਪਾਣੀ ਆ ਜੇ ਇਹੀ ਬਹੁਤ ਵੱਡੀ ਗੱਲ ਹੈ। ਮੈਂ ਪਿੱਛੇ ਦੇਖ ਕੇ ਆਇਆ, ਇੱਕ ਬਜ਼ੁਰਗ ਵਿਚਾਰੇ ਬਾਬਾ ਜੀ ਰੇਹੜੀ ਰਾਹੀਂ ਜਿਹੜਾ ਪਾਣੀ ਖਿੱਚ ਕੇ ਲੈ ਕੇ ਆ ਰਹੇ ਸੀਗੇ, ਗੇੜੇ ਲਾ ਲਾ ਕੇ ਵਿਚਾਰੇ। ਇਸ ਆਹ ਬਾਬਾ ਜੀ ਇੰਨੀ ਬਜ਼ੁਰਗ ਉਮਰ ਦੇ ਵਿੱਚ ਰੇਹੜੀ ਤੇ ਜਾ ਕੇ ਜਿਹਨੂੰ ਕਹਿੰਦੇ ਪਾਣੀ ਖਿੱਚ ਕੇ ਲੈ ਕੇ ਆ ਰਹੇ ਸੀ, ਕਿਉਂਕਿ ਦਿੱਕਤਾਂ ਪਰਿਵਾਰ ਦੀਆਂ ਦੇਖੀਆਂ ਨਹੀਂ ਜਾਂਦੀਆਂ। ਸੋ ਆਹ ਗੰਦਾ ਪਾਣੀ ਅੱਜ ਪੀਣ ਲਈ ਲੋਕ ਤਰਸੇ ਪਏ ਆ, ਇਹਨਾਂ ਨੂੰ ਇਹ ਵੀ ਨਹੀਂ ਮਿਲ ਰਿਹਾ। ਸੋ ਮੈਂ ਸਰਕਾਰ ਨੂੰ ਬੇਨਤੀ ਕਰੂੰਗਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈ, ਠੀਕ ਹੈ, ਟੈਂਕਰ ਟੂੰਕਰ ਤਾਂ ਅਸੀਂ ਰੌਲਾ ਰੱਪਾ ਪਾ ਕੇ ਚਲਵਾ ਲਾਂਗੇ, ਟੈਂਪਰੇਰੀ ਪਾਣੀ ਤਾਂ ਇਹਨਾਂ ਨੂੰ ਆ ਜਾਊਗਾ, ਆ ਸਾਡੇ ਸਾਰੇ ਨੌਜਵਾਨ ਯੋਧੇ ਹੈਗੇ, ਲੜਾਈ ਲੜ ਲੈਣਗੇ, ਪਰ ਇੱਕ ਵੱਡਾ ਸੋਲੂਸ਼ਨ ਯਾਰ ਪਰਮਾਨੈਂਟ ਹੁੰਦਾ ਆ। ਤੁਸੀਂ ਦੇਖੋ ਇੱਥੋਂ ਆ ਸਾਰਾ ਜਿਹੜਾ ਪਾਣੀ ਲੀਕ ਹੋ ਰਿਹਾ, ਕਿਉਂਕਿ ਇਹ ਪਿੱਛੋਂ ਇਹਨਾਂ ਦੇ ਹੱਕ ਦਾ ਪਾਣੀ ਆ ਰਿਹਾ, ਇੱਥੇ ਤੱਕ ਆ ਪਾਈਪਾਂ ਪਈਆਂ ਹੋਈਆਂ ਨੇ, ਇਹ ਉਰੇ ਆ ਕੇ ਕਿਉਂਕਿ ਗੁੱਲਾ ਠੋਕਤਾ ਤਾਂ ਉਹ ਪਾਣੀ ਲੀਕ ਹੋ ਕੇ ਉਰੇ ਵੇਸਟ ਹੋ ਰਿਹਾ, ਜਿਹੜਾ ਪਾਣੀ ਉਧਰ ਪਿਆਸਿਆਂ ਦੇ ਮੂੰਹ 'ਚ ਪੈ ਸਕਦਾ ਸੀਗਾ, ਉਹਨਾਂ ਦੀ ਦਿੱਕਤਾਂ ਖਤਮ ਕਰ ਸਕਦਾ ਸੀਗਾ, ਉਹ ਪਾਣੀ ਇੱਥੇ ਵੇਸਟ ਹੋ ਰਿਹਾ। ਸੋ ਸਰਕਾਰ ਕਿਰਪਾ ਕਰਕੇ, ਜਲ ਸਰੋਤ ਮੰਤਰੀ ਜੀ ਕਿਰਪਾ ਕਰਕੇ ਨਿਗਾਹ ਦਿਓ, ਆ ਜਲ ਦੀ ਨਾਲੇ ਵੇਸਟੇਜ ਹੋ ਰਹੀ ਹੈ, ਨਾਲੇ ਲੋਕ ਜਲ ਲਈ ਤਰਸ ਰਹੇ ਹੈ, ਉਹਨਾਂ ਨੂੰ ਇਹੋ ਜਿਹਾ ਪਾਣੀ ਪੀਣ ਤੇ ਮਜਬੂਰ ਨਾ ਕਰੋ। ਕਿਰਪਾ ਕਰਕੇ ਆਹ ਪਾਈਪ ਮਾੜੀ ਜਿਹੀ ਪੁਲੀ ਦੇ ਥੱਲੋਂ ਦੀ ਜੋੜਨ ਵਾਲੀ ਹੈ, ਇਹਦਾ ਕੋਈ ਧਿਆਨ ਦੇ ਕੇ ਪਾਈਪ ਜੋੜੋ। ਤੇ ਬਲਕਿ ਜਿਹੜੇ ਪ੍ਰਸ਼ਾਸਨ ਨੇ ਜਾਂ ਜਿਹੜੇ ਠੇਕੇਦਾਰ ਨੇ ਇਹ ਕੰਮ ਕਰਿਆ, ਉਹਨਾਂ ਦੀ ਜਵਾਬਦੇਹੀ ਕਾਲ ਕਰੋ ਵੀ ਭਾਈ ਤੁਸੀਂ ਜਦੋਂ ਆਹ ਪਾਈਪ ਟੁੱਟੀ ਹੈ, ਤੁਸੀਂ ਇਹਦਾ ਕਿਉਂ ਨਹੀਂ ਹੱਲ ਕਰਿਆ? ਹੁਣ ਦੁਬਾਰਾ ਸਾਨੂੰ ਇਹ ਸਾਰਾ ਕੁਝ ਪੱਟ ਕੇ ਪਾਈਪ ਪਾਉਣੀ ਪਊਗੀ, ਦੁਬਾਰਾ ਲੋਕਾਂ ਦਾ ਨੁਕਸਾਨ ਹੋਊਗਾ। ਉਸ ਵਕਤ ਇਸ ਚੀਜ਼ ਦਾ ਧਿਆਨ ਦਿੱਤਾ ਜਾਂਦਾ ਤਾਂ ਬੜੀ ਈਜ਼ੀਲੀ ਹੈਂਡਲ ਕਰੀ ਜਾ ਸਕਦੀ ਸੀ, ਪਰ ਇੰਨੀ ਅਣਗਹਿਲੀ ਨਾਲ ਕੰਮ ਕਰਿਆ, ਮੈਨੂੰ ਨਹੀਂ ਪਤਾ ਇਹ ਜੀ ਕੀ ਕਿਸੇ ਨੂੰ ਫਾਇਦਾ ਦੇਣਾ ਸੀ ਜਾਂ ਕੀ ਕਰਨਾ ਸੀ ਜਿਹਦੀ ਇਹ ਜਲਦਬਾਜ਼ੀ ਸੀਗੀ। ਸੋ ਮੈਂ ਤਾਂ ਬਾਰ-ਬਾਰ ਬਲਕਿ ਇਹ ਕਹਿਣਾ ਵੀ ਇਹ ਵੀ ਇੱਕ ਬਹੁਤ ਵੱਡਾ ਸਕੈਮ ਹੈ ਜਿਹੜਾ ਇਹ ਡਿਚ ਡਰੇਨ ਦੀ ਗੱਲ ਕਰਦੇ ਆ ਨਾ, ਬਹੁਤ ਵੱਡਾ ਹਾਈਲਾਈਟ ਕਰਿਆ ਕਿ ਅਸੀਂ ਡਿਚ ਡਰੇਨ ਦਾ ਇਹ ਕਰਤਾ ਉਹ ਕਰਤਾ। ਚਲੋ ਬਹੁਤ ਖੁਸ਼ੀ ਹੈ, ਲੋਕਾਂ ਨੂੰ ਇੱਕ ਸਹੂਲਤ ਮਿਲ ਗਈ, ਇੱਕ ਓਪਨ ਡਰੇਨ ਬੰਦ ਹੋ ਗਈ, ਪਰ ਇਹਦੇ ਪਿੱਛੇ ਦਾ ਜਿਹੜਾ ਅਸਲੀ ਸਕੈਮ ਕੀ ਹੈ, ਇਹ ਲੋਕਾਂ ਦੀ ਦਰਦ ਨੂੰ ਦੂਰ ਕਰਨ ਲਈ ਨਹੀਂ ਤੁਸੀਂ ਕਰਿਆ। ਲੋਕਾਂ ਦਾ ਦਰਦ ਤੁਹਾਨੂੰ ਮੈਟਰ ਨਹੀਂ ਕਰਦਾ। ਜੇ ਲੋਕਾਂ ਦਾ ਦਰਦ ਮੈਟਰ ਕਰਦਾ ਹੁੰਦਾ ਤਾਂ ਲੋਕਾਂ ਨੂੰ ਇਹੋ ਜਿਹਾ ਪਾਣੀ ਪੀਣ ਨੂੰ ਜਾਂ ਆਹ ਨਰਕ 'ਚ ਰਹਿਣ ਨੂੰ ਮਜਬੂਰ ਨਹੀਂ ਹੋਣਾ ਪੈਣਾ ਸੀ। ਇਹਦੇ ਪਿੱਛੇ ਕੀ ਲਾਭ ਲੈਣੇ ਸੀ, ਕੀ ਫਾਇਦੇ ਲੈਣੇ ਸੀ, ਸਾਰੇ ਜਾਣਦੇ ਆ। ਤੇ ਜਿਸ ਤਰੀਕਾ ਦਾ ਇਹ ਸਕੈਮ ਹੈ, ਇਹ ਅੱਗੇ ਸਾਹਮਣੇ ਬਹੁਤ ਜਲਦ ਆਊਗਾ, ਕਿਉਂਕਿ ਲੋਕਾਂ ਨੂੰ ਇਹ ਕਿਹਾ ਗਿਆ ਕਿ ਤੁਹਾਡੀਆਂ ਗੱਡੀਆਂ ਸਿੱਧੀਆਂ ਉਰੋਂ ਲੰਘਣਗੀਆਂ, ਉਰੋਂ ਸਿੱਧਾ ਰਸਤਾ ਹੋਊਗਾ, ਜਦ ਕਿ ਅਸਲੀਅਤ ਦੇ ਵਿੱਚ ਜਿਹੜੀ ਡਰਾਇੰਗ ਹੈ, ਜਿਹੜਾ ਇਹਦਾ ਆਪਣਾ ਮੈਨੂੰ ਜੋ ਸੋਰਸਸ ਰਾਹੀਂ ਪਤਾ ਲੱਗਿਆ ਕਿ ਜੋ ਅਪਰੂਵਡ ਡਿਜ਼ਾਈਨ ਹੈ, ਉਹ ਅਪਰੂਵਡ ਡਿਜ਼ਾਈਨ 'ਚ ਇਹਦੇ ਸਾਰੇ ਦੇ ਨਾਲ ਨਾਲ ਫੈਂਸ ਲੱਗਣੀ ਹੈ, ਚੇਨ ਲਿੰਕ ਫੈਂਸ ਲੱਗਣੀ ਹੈ, 20-20 ਫੁੱਟ ਤੇ ਜਾ ਕੇ ਇੱਕ ਬੰਦੇ ਦੇ ਲੰਘਣ ਜੋਗਾ ਦਰਵਾਜ਼ਾ ਲੰਘਣਾ। ਸੋ ਜਿਹੜੀਆਂ ਕੋਈ ਗੱਡੀਆਂ ਲੰਘਣ ਦੀ ਤੁਸੀਂ ਲੋਕਾਂ ਨੂੰ ਸੁਪਨੇ ਦਿਖਾਏ ਨੇ, ਉਹ ਅਪਰੂਵਡ ਡਿਜ਼ਾਈਨ ਦੇ ਵਿੱਚ ਉਹ ਲੰਘਣੇ ਨਹੀਂ, ਕਿਉਂਕਿ ਇਹ ਜਿਸ ਤਰੀਕੇ ਨਾਲ ਬਣਾਈ ਗਈ ਹੈ, ਅਗਰ ਇਹਦੇ ਤੇ ਭਾਰਾ ਟ੍ਰੈਫਿਕ ਚੱਲੂਗਾ ਤਾਂ ਇਹਨੇ ਵੀ ਬਹਿ ਜਾਣਾ ਥੱਲੇ। ਜਿਵੇਂ ਕਿ ਆਪਣੀ ਵਾਟਰ ਵਰਕਸ ਦੇ ਕੋਲ ਜੋ ਤੁਸੀਂ ਬਣਾਈ ਸੀ, ਉਹ 4 ਦਿਨਾਂ ਬਾਅਦ ਹੀ ਬਹਿ ਗਈ ਸੀ ਨਾ ਸੜਕ, ਉਵੇਂ ਇਹ ਵੀ ਬਹਿ ਜਾਣੀ ਹੈ। ਸੋ ਇਹ ਲੋਕਾਂ ਦੇ ਸਾਹਮਣੇ ਸਾਰਾ ਕੁਝ ਸਾਹਮਣੇ ਹੀ ਲੋਕਾਂ ਦੇ ਆ ਜਾਣਾ, ਕੋਈ ਸਾਨੂੰ ਕਹਿਣ ਦੀ ਲੋੜ ਨਹੀਂ। ਇਸੇ ਲਈ ਅਸੀਂ ਇਸ ਤੇ ਕੁਝ ਕਿੰਤੂ ਪਰੰਤੂ ਕੋਈ ਆਵਾਜ਼ ਨਹੀਂ ਉਠਾਈ ਵੀ ਠੀਕ ਹੈ ਯਾਰ, ਲੋਕਾਂ ਦੇ ਸਾਹਮਣੇ ਅਸਲੀਅਤ ਸਾਹਮਣੇ ਆ ਜਾਊਗੀ, ਪਰ ਆਹ ਤਾਂ ਯਾਰ ਘੱਟੋ ਘੱਟ ਨਰਕ ਕੱਢੋ ਨਾ, ਆਹ ਲੋਕਾਂ ਦਾ ਹੱਲ ਕਰੋ। ਸੋ ਮੈਂ ਸਾਰੇ 9 ਨੰਬਰ ਵਾਰਡ ਦੇ ਸਾਡੇ ਲੋਕਾਂ ਦਾ ਦਰਦ ਸੁਣਦੇ ਹੋਏ ਉਮੀਦ ਕਰਦਾ ਸਾਡੀ ਸਰਕਾਰ ਵੀ ਉਹਨਾਂ ਦਾ ਇਹ ਦਰਦ ਸੁਣੂਗੀ, ਉਹਨਾਂ ਦੀ ਪੁਕਾਰ ਸੁਣੂਗੀ। ਤੇ ਇੱਕ ਛੋਟਾ ਜਿਹਾ ਕੰਮ ਹੈ ਵੀ ਆਹ ਪੁਲੀ ਦੇ ਥੱਲੋਂ ਦੀ ਪਾਈਪ ਜੋੜਨਾ, ਤੇ ਸਰਕਾਰ ਇਹਦੇ ਤੇ ਸੰਗਿਆਨ ਲੈ ਕੇ ਜਲਦ ਤੋਂ ਜਲਦ ਇਹ ਪਾਈਪ ਜੋੜੂਗੀ ਤੇ ਲੋਕਾਂ ਨੂੰ ਆਹ ਨਰਕ ਚੋਂ ਕੱਢੂਗੀ, ਇਹ ਉਮੀਦ ਕਰਦਾ, ਕਿਉਂਕਿ ਜਲ ਸਰੋਤ ਮਹਿਕਮੇ ਦਾ ਮੰਤਰੀ ਸਾਡੇ ਹਲਕੇ ਦਾ ਐਮਐਲਏ ਹੈ, ਘੱਟੋ ਘੱਟ ਐਡਾ ਛੋਟਾ ਜਿਹਾ ਕੰਮ ਤਾਂ ਸਾਡੇ ਲੋਕਾਂ ਦਾ ਕਰ ਹੀ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।